ਸਮਰਾਏ ਜੰਡਿਆਲਾ ਮੰਜਕੀ ਵਿੱਚ ਦੁਆਬਾ ਯੰਗ ਸਪੋਰਟਸ ਕਲੱਬ ਵੱਲੋਂ ਸਵਰਗਵਾਸੀ ਕੋਚ ਮਨਪ੍ਰੀਤ ਮਠਾਰੂ ਦੀ ਨਿੱਘੀ ਯਾਦ ਨੂੰ ਸਮਰਪਿਤ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ। ਇਹ ਕੈਂਪ ਦੁਆਬਾ ਹਸਪਤਾਲ ਦੇ ਸਹਿਯੋਗ ਨਾਲ ਖਾਲਸਾ ਸਕੂਲ ਸਮਰਾਏ ਜੰਡਿਆਲਾ ਦੇ ਬਾਹਰ ਲਗਾਇਆ ਗਿਆ। ਕੈਂਪ ਦੌਰਾਨ ਨੌਜਵਾਨਾਂ ਵਿੱਚ ਖੂਨਦਾਨ ਕਰਨ ਲਈ ਖਾਸ ਉਤਸ਼ਾਹ ਵੇਖਣ ਨੂੰ ਮਿਲਿਆ। ਕਲੱਬ ਮੈਂਬਰਾਂ ਦੀ ਰਹਿਨੁਮਾਈ ਹੇਠ ਵੱਡੀ ਗਿਣਤੀ ਵਿੱਚ ਲੋਕਾਂ ਨੇ ਖੂਨਦਾਨ ਕਰਕੇ ਮਨੁੱਖਤਾ ਦੀ ਸੇਵਾ ਵਿੱਚ ਆਪਣਾ ਯੋਗਦਾਨ ਪਾਇਆ ਅਤੇ ਇਕਵੰਜਾ ਯੂਨਿਟ ਖੂਨਦਾਨ ਕੀਤੇ। ਕਲੱਬ ਪ੍ਰਬੰਧਕਾਂ ਨੇ ਦੱਸਿਆ ਕਿ ਮਨਪ੍ਰੀਤ ਮਠਾਰੂ ਹਮੇਸ਼ਾ ਖੇਡਾਂ ਅਤੇ ਸਮਾਜ ਸੇਵਾ ਨਾਲ ਜੁੜੇ ਰਹੇ ਅਤੇ ਡਾਕਟਰਾਂ ਦੀ ਟੀਮ ਨੇ ਖੂਨਦਾਨੀਆਂ ਦੀ ਹੌਸਲਾ ਅਫਜ਼ਾਈ ਕਰਦਿਆਂ ਕਿਹਾ ਕਿ ਖੂਨਦਾਨ ਸਭ ਤੋਂ ਵੱਡੀ ਮਨੁੱਖੀ ਸੇਵਾ ਹੈ, ਜੋ ਬੇਸ਼ੁਮਾਰ ਜ਼ਿੰਦਗੀਆਂ ਬਚਾਉਣ ਵਿੱਚ ਮਦਦਗਾਰ ਸਾਬਤ ਹੁੰਦੀ ਹੈ। ਕਲੱਬ ਦੇ ਇਸ ਸਮਾਜਿਕ ਉਪਰਾਲੇ ਦੀ ਇਲਾਕੇ ਵਿੱਚ ਭਰਪੂਰ ਸ਼ਲਾਘਾ ਕੀਤੀ ਜਾ ਰਹੀ ਹੈ। ਇਸ ਕੈਂਪ ਦੇ ਦੌਰਾਨ ਇਸ ਮੌਕੇ ਤੇ ਪ੍ਰਧਾਨ ਜਸਵਿੰਦਰ ਸਿੰਘ ਬੋਬੀ ਕੈਨੇਡਾ, ਗੁਰਵਿੰਦਰ ਸਿੰਘ, ਨਰਿੰਦਰ ਸਿੰਘ, ਬਲਵਿੰਦਰ ਰਾਮ, ਵਿਸ਼ਾਲ ਓਰੀ, ਗੁਰਦੀਪ ਲਾਲ, ਰਣਜੀਤ ਸਮਰਾ, ਸੁਰਜੀਤ ਸਿੰਘ, ਮਨਪ੍ਰੀਤ ਸਿੰਘ, ਦਿਨੇਸ਼ ਕੁਮਾਰ, ਮਨੋਜ ਕੁਮਾਰ ਜੋਹਲ ਜੰਡਿਆਲਾ, ਮਨਜਿੰਦਰ ਸਿੰਘ, ਮੁਕੇਸ਼ ਕੁਮਾਰ, ਕੋਚ ਹਰਦੀਪ ਮਠਾਰੂ, ਕੋਚ ਦੁਪਿੰਦਰ ਦਾਦਰਾ, ਕੋਚ ਕੋਮਲ, ਕੋਚ ਮਨੀਸ਼ਾ ਕੁਮਾਰੀ, ਕੋਚ ਪੂਜਾ ਪ੍ਰਿਆ ਸੈਂਡੀ ਰਾਜਪੂਤ ਜੰਡਿਆਲਾ, ਨਰਿੰਦਰ ਸਿੰਘ, ਗੁਰਦੀਪ ਲਾਲ, ਸੁਰਜੀਤ ਸਿੰਘ, ਹਰਦੀਪ ਮਠਾਰੂ, ਮੁਕੇਸ਼ ਕੁਮਾਰ, ਮਨਜਿੰਦਰ ਸਿੰਘ ਸੇਖੋਂ ਹਾਜ਼ਰ ਸਨ। ਪਿੰਡ ਸਮਰਾਏ ਜੰਡਿਆਲਾ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦੁਆਬਾ ਹਲਚਲ ਜੋ ਇੱਥੇ ਲਾਈਵ ਤੇ ਟੈਲੀਕਾਸਟ ਕਰ ਰਹੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਦੂਸਰਾ ਦੁਆਬਾ ਹਸਪੀਟਲ ਸੰਸਥਾ ਜਿਹੜੀ ਬਲੱਡ ਸੰਸਥਾ ਆ, ਉਹਦਾ ਧੰਨਵਾਦ ਹੈ ਜੀ। ਤੇ ਦੁਆਬਾ ਯੰਗ ਸਪੋਰਟਸ ਕਲੱਬ ਵੱਲੋਂ ਇਹ ਦੂਸਰਾ ਖੂਨਦਾਨ ਕੈਂਪ ਕੋਚ ਮਨਪ੍ਰੀਤ ਮਠਾਰੂ ਦੀ ਯਾਦ ਵਿੱਚ, ਜੋ ਪਿਛਲੇ ਦਿਨੀ ਇਸ ਦੁਨੀਆ ਵਿੱਚ ਨਹੀਂ ਰਹੇ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਜੀ। ਸੋ ਆਪ ਸਭ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਵਿੱਚ ਯੋਗਦਾਨ ਪਾਓ। ਖੂਨਦਾਨ ਮਹਾਨਦਾਨ। ਤੋ ਸੋ ਵਾਹਿਗੁਰੂ ਜੀ ਕਾ ਖਾਲਸਾ, ਸੋ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੁਆਬਾ ਯੰਗ ਸਪੋਰਟਸ ਕਲੱਬ ਵੱਲੋਂ, ਉਹਦੇ ਮੈਂਬਰਾਂ ਵੱਲੋਂ, ਬਾਕੀ ਸਹਿਯੋਗੀ ਭ- ਭਰਾਵਾਂ ਵੱਲੋਂ ਬਹੁਤ ਬਹੁਤ ਸਹਿਯੋਗ ਮਿਲਿਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਆ ਜਾਓ ਤੁਸੀਂ।
ਵੀ ਅੱਜ ਆਪਾਂ ਬਲੱਡ ਕੈਂਪ ਜਿਹੜਾ ਆ, ਆਪਣਾ ਕੋਚ ਸੀ ਮਨਪ੍ਰੀਤ ਮਠਾਰੂ, ਮੁੰਡਾ ਬਹੁਤ ਚੰਗਾ ਸੀ।
ਨਹੀਂ ਨਹੀਂ ਨਹੀਂ, ਫੋਟੋਆਂ ਨਹੀਂ ਪਾਈਆਂ, ਲੇਡੀਜ਼ ਦੇਖੀ ਗਈਆਂ, ਮੈਂ ਪਤਾ ਲੇਡੀਜ਼
ਸਾਡਾ ਸਾਥੀ ਜਿਹੜਾ ਉਹ ਇਸ ਟਾਈਮ ਦੁਨੀਆ 'ਚ ਹੈ ਨਹੀਂਗਾ, ਉਹਦੀ ਯਾਦ ਨੂੰ ਜੀ ਸਮਰਪਿਤ ਕੀਤਾ ਆ ਵੀ ਪ੍ਰਮਾਤਮਾ ਚਲੋ ਅੱਗੇ ਹਰੇਕ ਨੂੰ ਇਹ ਚੀਜ਼ ਸਮਝ ਆਵੇ ਵੀ ਠੀਕ ਹੈ ਜੀ, ਵੀ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ, ਵੀ ਜਿਹੜਾ ਗਾਂਹ ਕੋਈ ਐਕਸੀਡੈਂਟ ਜਾਂ ਕੋਈ ਕਿਸੇ ਦੇ ਮ- ਮਰੀਜ਼ ਦੇ ਕੰਮ ਆ ਜਾਵੇ ਬਲੱਡ।
ਹਾਂ, ਇਸ ਕਰਕੇ ਨਹੀਂ ਪਾਈਆਂ। ਆ ਉਹ ਅਗਲੇ ਦਾ ਨਹੀਂ, ਉਹ ਤਾਂ ਗੱਲ ਹੈਗੀ ਆ ਰੋਡ ਤੇ।
ਸਾਰੇ ਭਰਾਵਾਂ ਨੂੰ ਇਸ ਚੀਜ਼ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਜੀ। ਸੋ ਧੰਨਵਾਦ ਵੀਰ ਮੇਰੇ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚੰਗਾ ਉਪਰਾਲਾ ਦੁਆਬਾ ਯੰਗ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ ਖੂਨਦਾਨ ਦਾ ਕੈਂਪ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈ। ਦੁਨੀਆ ਵਿੱਚ ਤੁਸੀਂ ਸਭ ਕੁਝ ਖਰੀਦ ਸਕਦੇ ਆ, ਖੂਨ ਕੁਦਰਤ ਨੇ ਇਨਸਾਨ ਦੇ ਸਰੀਰ ਵਿੱਚੋਂ ਹੀ ਪੈਦਾ ਕਰਨਾ। ਸੋ ਮੈਨੂੰ ਲੱਗਦਾ ਹੈ ਬਹੁਤ ਵੱਡਾ ਉਪਰਾਲਾ, ਕਿਉਂਕਿ ਪਿੱਛੇ ਸਾਡੇ ਕੋਚ ਸਾਹਿਬ ਦੀ ਜਿਹੜੀ ਮੌਤ ਵੀ ਹੋ ਗਈ ਸੀ, ਉਹਨਾਂ ਦੀ ਯਾਦ ਵਿੱਚ ਇਹ ਜਿਹੜਾ ਕਰਵਾ ਰਹੇ ਆ, ਕਿਉਂਕਿ ਕਿਤੇ ਨਾ ਕਿਤੇ ਯਾਦ ਕਰਨ ਦਾ ਇਹ ਤਰੀਕਾ ਹੈ, ਉਹਨਾਂ ਨੂੰ ਹਮੇਸ਼ਾ ਜਿੰਦੇ ਕਰਨ ਦਾ ਇਹ ਤਰੀਕਾ ਕਿ ਜਦੋਂ ਖੂਨ ਆਪਾਂ ਦਿੰਨੇ ਆ ਨਾ, ਕਿਉਂਕਿ ਮੈਨੂੰ ਬਹੁਤੀ ਤਾਂ ਨਹੀਂ ਨੌਲੇਜ, ਜਿੰਨਾ ਕੁ ਮੈਂ ਸਮਝ ਪਾਇਆ, ਕਹਿੰਦੇ ਚਾਰ ਜਾਨਾਂ ਇੱਕ ਬੋਤਲ ਨਾਲ ਬਚ ਸਕਦੀਆਂ, ਵੱਖਰੇ ਵੱਖਰੇ ਢੰਗ ਨਾਲ ਇਹਨੂੰ ਵਰਤਿਆ ਜਾਂਦਾ ਜੋ ਵੀ ਡਾਕਟਰ ਕਰਦੇ ਹੈਗੇ ਆ। ਤੇ ਮੈਂ ਤਾਂ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਆਓ ਸਾਰੇ ਇਕੱਠੇ ਹੋ ਕੇ ਸਮਾਜ ਨੂੰ ਠੀਕ ਕਰ ਲਈਏ। ਇੱਥੇ ਇੱਕ ਅਪੀਲ ਕਰਨੀ ਚਾਹੁੰਦਾ ਕਿ ਸਪੋਰਟਸ ਕਲੱਬ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ 'ਚ ਭੇਜੋ ਤਾਂ ਕਿ ਆਉਣ ਵਾਲਾ ਸਮਾਜ ਸੱਚੀ ਠੀਕ ਹੋ ਸਕੇ, ਕਿਉਂਕਿ ਗੱਲੀ ਬਾਤੀ ਕੁਛ ਨਹੀਂ ਹੋ ਸਕਦਾ। ਗੱਲੀ ਬਾਤੀ ਨਾ ਤਾਂ ਸਮਾਜ ਠੀਕ ਕਰ ਸਕਦੇ, ਇਹੋ ਜਿਹੇ ਉਪਰਾਲੇ ਕਰਕੇ ਠੀਕ ਕਰ ਸਕਦੇ। ਗਰਾਊਂਡਾਂ ਭਰਨਗੀਆਂ, ਫਿਜ਼ੀਕਲੀ ਤਕੜੇ ਹੋਣਗੇ, ਉਹੀ ਬੱਚੇ ਸਮਾਜ ਦੇ ਕੰਮ ਆਉਂਦੇ ਨੇ। ਚਾਹੇ ਖੂਨ ਦਾ ਕੰਮ ਹੋਵੇ, ਖੂਨਦਾਨ ਕਰਨਾ ਇਹ ਤੰਦਰੁਸਤ ਬੰਦਾ ਕਰ ਸਕਦਾ, ਇੱਕ ਰੋਗੀ ਬੰਦਾ ਉਹ ਵੀ ਨਹੀਂ ਕਰ ਸਕਦਾ। ਸੋ ਇਸ ਕਰਕੇ ਮੈਂ ਤਾਂ ਇੱਕੋ ਬੇਨਤੀ ਕਰਦਾ ਵੀ ਇਕੱਠੇ ਹੋ ਕੇ ਆਪਾਂ ਠੀਕ ਜਿੱਧਰ ਨੂੰ ਠੀਕ ਚੱਲ ਰਿਹਾ ਨਾ, ਉਹਦੇ ਨਾਲ ਤੁਰ ਪਿਆ ਕਰੀਏ। ਜਾਤਾਂ ਵਿੱਚ ਨਾ ਵੜੋ, ਧਰਮਾਂ ਵਿੱਚ ਨਾ ਵੜੋ, ਧੜਿਆਂ ਵਿੱਚ ਨਾ ਵੜੋ। ਜੇ ਵੜਨਾ ਹੈ ਨਾ, ਇਨਸਾਨੀਅਤ ਦੇ ਨਾਲ ਖੜੇ ਹੋ, ਕਿਉਂਕਿ ਇਨਸਾਨੀਅਤ ਦਾ ਇੱਕ ਜਿਹੜਾ ਨਿਯਮ ਹੈ ਕਿ ਇੱਕ ਦੂਜੇ ਦੀ ਬਾਂਹ ਫੜਨੀ ਔਰ ਇੱਕ ਦੂਜੇ ਦਾ ਸਾਥ ਦੇਣਾ, ਕਿਉਂਕਿ ਕੁਦਰਤ ਵੀ ਉਹਨੂੰ ਪਿਆਰ ਕਰਦੀ ਜਿਹੜਾ ਕੁਦਰਤ ਨੂੰ ਪਿਆਰ ਕਰਦਾ, ਕਿਉਂਕਿ ਕੁਦਰਤ ਨੂੰ ਵਿਗਾੜ ਕੇ ਕਦੇ ਖੁਸ਼ੀ ਨਹੀਂ ਮਿਲ ਸਕਦੀ। ਇਸ ਕਰਕੇ ਆਓ ਸਾਰੇ ਜਣੇ ਇਕੱਠੇ ਹੋ ਕੇ ਕੁਦਰਤ ਦਾ ਸਾਥ ਦਈਏ, ਕੁਦਰਤ ਦੇ ਬਣਾਏ ਹੋਏ ਨਿਯਮਾਂ ਤੇ ਚੱਲੀਏ। ਆਉਣ ਵਾਲਾ ਸਮਾਂ ਇੰਨਾ ਸੋਹਣਾ ਹੋ ਜਾਵੇ ਕਿ ਲੋਕ ਕਹਿਣ ਯਾਰ ਪੰਜਾਬ ਚੱਲੀਏ ਜਿੱਥੇ ਕੋਈ ਡਰ ਨਹੀਂ ਹੈ। ਅੱਜ ਪੰਜਾਬ ਦੇ ਹਾਲਾਤ ਬਹੁਤੇ ਠੀਕ ਨਹੀਂ ਹੈ, ਇਹਦਾ ਕਾਰਨ ਪਤਾ ਕੀ ਹੈ? ਕਿਉਂਕਿ ਬੱਚੇ ਵਿਹਲੇ ਹੋ ਗਏ, ਉਹਨਾਂ ਤੇ ਉਹ ਸਿਸਟਮ ਥੋਪ ਦਿੱਤਾ ਗਿਆ ਜਿਹੜਾ ਸਾਡੇ ਕੰਮ ਹੀ ਨਹੀਂ ਆਉਂਦਾ। ਜਿਹੜਾ ਬੱਚਾ ਖੇਡਣ ਵਾਲਾ ਉਹਨੂੰ ਖੇਡਾਂ ਵਿੱਚ ਲੈ ਕੇ ਜਾਓ, ਜਿਹੜਾ ਪੜ੍ਹਨ ਵਾਲਾ ਉਹਨੂੰ ਪੜ੍ਹਨ ਵਿੱਚ ਲੈ ਕੇ ਜਾਓ, ਜਿਹੜਾ ਸਮਾਜ ਵਿੱਚ ਹੋਰ ਠੀਕ ਕਰ ਸਕਦਾ ਉਹਨੂੰ ਉੱਧਰ ਲੈ ਕੇ ਜਾਓ। ਉਹ ਜੇ ਇੱਕ ਕਿਵੇਂ ਕਿਵੇਂ ਕਹਿੰਦੇ ਨੇ ਕਿ ਜਿਵੇਂ ਛੋਟੇ ਛੋਟੇ ਉਹ ਇੱਕ ਢਾਂਚੇ ਬਣਾਓ ਕਿ ਕਿਹੜਾ ਕਿੱਥੇ ਫਿੱਟ ਆਉਂਦਾ। ਕਿਤੇ ਨਾ ਕਿਤੇ ਫ੍ਰੀ ਟਾਈਮ ਚਾਈਨਾ ਦੀ ਸਪੋਰਟਸ ਪਾਲਿਸੀ ਪੜ੍ਹ ਕੇ ਦੇਖਿਓ, ਚਾਈਨਾ ਨੇ ਇਹੀ ਕੁਛ ਕੀਤਾ, ਉਹਨਾਂ ਨੇ ਸਕਿੱਲ ਦੇਖੀ ਕਿਹੜੇ ਬੱਚੇ ਵਿੱਚ ਕਿਹੜਾ ਗੁਣ ਹੈ, ਉਹ ਉਹਦੇ ਵਿੱਚ ਲੈ ਗਏ। ਤੇ ਅੱਜ ਦੇਖੋ ਚਾਈਨਾ ਕਿੱਥੇ ਪਹੁੰਚ ਗਿਆ, ਸਭ ਤੋਂ ਵੱਧ ਮੈਡਲ ਜਿਹੜੇ ਸਮਰਾ ਸਾਹਿਬ ਉਹਨਾਂ ਦੇ ਆ ਰਹੇ ਆ। ਉਹਦਾ ਕਾਰਨ ਇਹੀ ਆ ਕਿਉਂਕਿ ਉਹਨਾਂ ਨੇ ਠੀਕ ਕਰ ਲਿਆ। ਸੋ ਆਪਾਂ ਵੀ ਇਕੱਠੇ ਹੋ ਕੇ ਸਮਾਜ ਨੂੰ ਠੀਕ ਕਰੀਏ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਸਮੁੱਚੀ ਟੀਮ ਨੂੰ, ਕਿਉਂਕਿ ਬਹੁਤ ਵੱਡਾ ਉਪਰਾਲਾ ਹੈ। ਖੂਨਦਾਨ ਮਹਾਦਾਨ ਹੈ, ਕਿਉਂਕਿ ਵਾਹਿਗੁਰੂ ਨੇ ਬਹੁਤ ਸਮਾਂ ਪਹਿਲਾਂ ਮੇਰੇ ਤੋਂ ਸੇਵਾ ਲੈਂਦਾ ਰਿਹਾ, ਕਿਉਂਕਿ ਲਗਭਗ ਪੰਜਾਹ ਸੱਠ ਵਾਰੀ ਖੂਨ ਦੇ ਚੁੱਕਾ। ਖੁਸ਼ੀ ਹੁੰਦੀ ਜਦੋਂ ਇਦਾਂ ਦੀ ਥਾਂ ਆ ਕੇ, ਕਿਉਂਕਿ ਮਨ ਨੂੰ ਸਕੂਨ ਆਉਂਦਾ ਕਿ ਯਾਰ ਉਹ ਲੋਕ ਇਕੱਠੇ ਹੋਏ ਨੇ ਜਿਹੜੇ ਸਮਾਜ ਨੂੰ ਠੀਕ ਕਰਨ ਲਈ ਹਿੰਮਤ ਕਰਦੇ ਨੇ। ਇਹ ਨਾ ਸੋਚੋ ਕਿ ਅਸੀਂ ਘੱਟ ਹਾਂ, ਸਿਆਣੇ ਬੰਦੇ ਘੱਟ ਹੀ ਹੁੰਦੇ ਆ, ਪਰ ਸਿਆਣੇ ਹੀ ਢਾਂਚਾ ਚਲਾਉਂਦੇ ਹੁੰਦੇ ਆ, ਸਿਸਟਮ ਨੂੰ ਚਲਾਉਂਦੇ ਹੁੰਦੇ ਆ। ਸੋ ਆਓ ਇਕੱਠੇ ਹੋ ਕੇ ਇਸ ਸਮਾਜ ਨੂੰ ਠੀਕ ਕਰੀਏ, ਆਓ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਨੂੰ ਨਿਖਾਰ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਿਤੀ ਅੱਠ ਦੋ ਦੋ ਹਜ਼ਾਰ ਛੱਬੀ ਨੂੰ ਦੁਆਬਾ ਸਪੋਰਟਸ ਕਲੱਬ ਯੰਗ ਕਲੱਬ ਵੱਲੋਂ, ਜਿਨ੍ਹਾਂ ਦੇ ਚੇਅਰਮੈਨ ਸਰਦਾਰ ਜਸਵਿੰਦਰ ਸਿੰਘ ਜੀ ਬਿੱਲੂ ਭਾਜੀ ਹੈਗੇ ਨੇ, ਇਹਨਾਂ ਵੱਲੋਂ ਸਮਰਾਵਾਂ ਤੇ ਜੰਡਿਆਲਾ ਦੇ ਪਿੰਡ ਦੇ ਵਿੱਚ ਸਾਡੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਸਮਰਾਇਆ ਜੰਡਿਆਲਾ ਵਿਖੇ ਬਲੱਡ ਡੋਨੇਸ਼ਨ ਦਾ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਦੁਆਬਾ ਹਸਪੀਟਲ ਦੇ ਬਲੱਡ ਕੈਂਪ ਸੈਂਟਰ ਦੇ ਸਹਿਯੋਗ ਦੇ ਨਾਲ ਇੱਥੇ ਲਗਾਇਆ ਗਿਆ ਹੈ ਔਰ ਇੱਕ ਇਹ ਯੰਗ ਪੀੜ੍ਹੀ ਦੇ ਲਈ ਇੱਕ ਇਹ ਬਹੁਤ ਵੱਡੀ ਗੱਲ ਹੈਗੀ ਹੈ ਕਿ ਇਹ ਨਸ਼ਿਆਂ ਤੋਂ ਦੂਰ ਰਹਿਣਗੇ ਜਿਹੜੇ, ਤੇ ਨਾਲ ਬਲੱਡ ਜਿਹੜਾ ਡੋਨੇਟ ਕਰਨਾ ਇੱਕ ਬੜੀ ਵਧੀਆ ਗੱਲ ਹੈ, ਕਿਉਂਕਿ ਜਿਵੇਂ ਕਿ ਕਿਸੇ ਦੀ ਐਮਰਜੈਂਸੀ ਜਾਂ ਕਿਸੇ ਵੇਲੇ ਵੀ ਇਹ ਲੋੜ ਪੈ ਸਕਦੀ ਹੈ।
ਤੇ ਨਾਲ ਦੇ ਨਾਲ ਇਹ ਸਪੋਰਟਸ ਦੇ ਨਾਲ ਵੀ ਰਿਲੇਟਡ ਹੈ, ਜੇ ਅਸੀਂ ਫਿਟ ਰਵਾਂਗੇ ਤੇ ਬਲੱਡ ਡੋਨੇਟ ਕਰਾਂਗੇ। ਤੇ ਇੱਕ ਵਾਰ ਮੈਂ ਅ, ਬਿੱਲੂ ਭਾਜੀ ਹੁਣਾਂ ਦਾ ਇੱਕ ਤੇ ਨਾਲ ਇਹਨਾਂ ਦੇ ਪੂਰੇ ਮੈਂਬਰਸ ਦਾ, ਇਹਦੀ ਪੂਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਤੇ ਨਾਲ ਜਿਨ੍ਹਾਂ ਨੇ ਸਾਡੇ ਇੱਥੇ ਸ- ਅ, ਸਕੂਲ ਦੇ ਵਿੱਚ ਇੱਕ ਵੈਨਿਊ ਚੁਣਿਆ। ਤੇ ਨਾਲ ਦੇ ਨਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡਾ ਸਕੂਲ ਜਿਹੜਾ ਹੈਗਾ, ਇਹ ਪੀਐਮ ਸ਼੍ਰੀ ਅ, ਸਕੂਲ ਦੇ ਅੰਡਰ ਹੈ ਔਰ ਸਾਡੇ ਸਕੂਲ ਦੇ ਵਿੱਚ ਬਹੁਤ ਹੀ ਜ਼ਿਆਦਾ ਸਪੋਰਟਸ ਦੀਆਂ ਗਤੀਵਿਧੀਆਂ ਸ- ਔਰ ਪੜ੍ਹਾਈ ਦੀ ਗਤੀਵਿਧੀਆਂ ਹੁੰਦੀਆਂ ਨੇ। ਸਪੋਰਟਸ ਦੇ ਵਿੱਚ ਸਾਡੇ ਸਕੂਲ ਨੇ ਬਹੁਤ ਮੱਲਾਂ ਮਾਰੀਆਂ। ਹਾਕੀ, ਫੁੱਟਬਾਲ, ਬੈਡਮਿੰਟਨ, ਇਹ ਸਾਰੇ ਨਵੇਂ ਕੋਰਟ ਸਾਡੇ ਤਿਆਰ ਨੇ ਔਰ ਸਟੇਡੀਅਮ ਵੀ ਬਹੁਤ ਵੱਡਾ ਬਣਿਆ, ਜਿਹਦੇ ਵਿੱਚ ਐਥਲੈਟਿਕਸ ਦੇ ਵਿੱਚ ਸਾਰੀਆਂ ਇਵੈਂਟਸ ਹੁੰਦੀਆਂ। ਔਰ ਪੜ੍ਹਾਈ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਸਾਇੰਸ, ਕਾਮਰਸ ਅਤੇ ਆਰਟਸ ਸਾਰੇ ਗਰੁੱਪ ਹੈਗੇ ਆ। ਤੇ ਮੈਂ ਇਲਾਕੇ ਨੂੰ ਇਹ ਪੁਰਜੋਰ ਅ, ਆਪਣੇ ਵੱਲੋਂ ਇੱਕ ਬੇਨਤੀ ਕਰਦਾ ਹੈ ਕਿ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਦਿੱ- ਕਰਵਾਇਆ ਜਾਵੇ। ਆਪਣੇ ਬੱਚਿਆਂ ਦਾ ਦਾਖਲਾ ਤੁਸੀਂ ਸਰਕਾਰੀ ਸਕੂਲ 'ਚ ਕਰਵਾਓ, ਕਿਉਂਕਿ ਸਾਡੇ ਕੋਲ ਜਿਹੜਾ ਇੱਥੇ ਸਟਾਫ ਹੈ, ਇੱਕ ਹਾਈਲੀ ਕੁਆਲੀਫਾਈਡ ਸਟਾਫ ਅਵੇਲੇਬਲ ਹੈ ਪ੍ਰਾਈਵੇਟ ਸਕੂਲਸ ਦੇ ਨਾਲੋਂ। ਸੋ ਮੈਂ ਇੱਕ ਵਾਰ ਫਿਰ ਇਹਨਾਂ ਦਾ ਧੰਨਵਾਦ ਕਰਦਾ ਅਤੇ ਸਾਰੇ ਇਲਾਕੇ ਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਓ ਤੇ ਸਾਡੇ ਸਕੂਲ ਦਾ ਇਨਫਰਾਸਟ੍ਰਕਚਰ ਵੀ ਤੁਸੀਂ ਆ ਕੇ ਦੇਖੋ, ਕਿੰਨੀ ਤਰੱਕੀ ਹੋ ਰਹੀ ਹੈ। ਇੱਕ ਵਾਰ ਫਿਰ ਧੰਨਵਾਦ ਸਾਰਿਆਂ ਦਾ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।